ਮਹਿਲਾ DSP ਮਨਦੀਪ ਕੌਰ ਨਾਲ ਹੋਈ ਸੀ ਕਿਸਾਨਾਂ ਦੀ ਝੜਪ, ਹੁਣ ਬਣੀ ਦੋਵਾਂ ਦੀ ਸਹਿਮਤੀ, ਟਰਾਲੀਆਂ ਚੋਰੀ ਦੀ ਜਾਂਚ ਕਰੇਗਾ CIA staff. ਅੱਜ ਪੁਲਿਸ ਅਤੇ ਕਿਸਾਨਾਂ ਵਿਚਕਾਰ ਝੜਪ ਹੋਣ ਤੇ ਮਾਮਲੇ 'ਚ ਵੱਡਾ ਅਪਡੇਟ ਆਇਆ ਹੈ। ਪੁਲਿਸ ਅਤੇ ਕਿਸਾਨਾਂ ਵਿਚਾਲੇ ਕੁਝ ਮੰਗਾਂ ਤੇ ਸਹਿਮਤੀ ਬਣੀ ਹੈ। ਕਿਸਾਨਾਂ ਦੀ ਸ਼ਿਕਾਇਤ ਤੇ ਆਪ ਆਗੂ ਪੰਕਜ ਪੱਪੂ ਦੇ ਖਿਲਾਫ ਇੱਕ ਹੋਰ ਨਵਾਂ ਮਾਮਲਾ ਦਰਜ ਕਰਨ ਤੇ ਸਹਿਮਤੀ ਬਣੀ ਹੈ। ਦੋਵੇਂ ਮਾਮਲੇ CIA staff Patiala ਵਿਖੇ ਤਬਦੀਲ ਕੀਤੇ ਜਾਣਗੇ। DSP Nabha ਅਤੇ ਕਿਸਾਨਾਂ ਵਿਚਾਲੇ ਹੋਈ ਧੱਕਾ ਮੁੱਕੀ ਮਾਮਲੇ 'ਚ ਵੀ ਸਮਝੌਤਾ ਹੋ ਗਿਆ ਹੈ। ਕਿਸਾਨਾਂ ਅਤੇ ਪੁਲਿਸ ਵੱਲੋਂ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਜਾਵੇਗੀ। ਦੱਸ ਦਈਏ ਕਿ ਸ਼ੰਭੂ ਮੋਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਦੇ ਮਾਮਲੇ ਨੂੰ ਲੈ ਕੇ ਕਿਸਾਨ DSP Nabha ਮਨਦੀਪ ਕੌਰ ਦੇ ਦਫ਼ਤਰ ਬਾਹਰ ਧਰਨਾ ਦੇ ਰਹੇ ਸਨ। ਇਸ ਤੋਂ ਪਹਿਲਾਂ ਮਹਿਲਾ DSP ਮਨਦੀਪ ਕੌਰ ਨੇ ਆਰੋਪ ਲਗਾਇਆ ਸੀ ਕਿ ਕੁਝ ਕਿਸਾਨਾਂ ਨੇ ਉਸ ਨਾਲ ਦੁਰਵਿਵਹਾਰ ਕੀਤਾ। DSP ਨੇ ਦੱਸਿਆ ਕਿ ਜਦੋਂ ਉਹ ਕਿਸਾਨਾਂ ਨਾਲ ਗੱਲ ਕਰਨ ਗਈ ਤਾਂ ਕੁਝ ਕਿਸਾਨਾਂ ਨੇ ਉਸ ਦੇ ਵਾਲ ਖਿੱਚੇ ਅਤੇ ਉਸ ਨਾਲ ਬਦਸਲੂਕੀ ਕੀਤੀ, ਉਸ ਦੀ ਵਰਦੀ ਖਿੱਚੀ। ਉਸਨੇ ਦੱਸਿਆ ਕਿ ਕੁਝ ਪ੍ਰਦਰਸ਼ਨਕਾਰੀ ਅਸਲ ਵਿੱਚ ਕਿਸਾਨਾਂ ਦੇ ਭੇਸ ਵਿੱਚ ਆਏ ਗੁੰਡੇ ਹਨ। ਉਧਰ ਕਿਸਾਨ ਆਗੂ ਗਮਦੂਰ ਸਿੰਘ ਨੇ ਕਿਹਾ, ਅਸੀਂ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਅਤੇ ਇਨਸਾਫ ਦੀ ਮੰਗ ਕਰ ਰਹੇ ਸੀ, ਪਰ DSP ਨੇ ਸਾਡੇ ਨਾਲ ਦੁਰਵਿਵਹਾਰ ਕੀਤਾ ਅਤੇ ਆਪਣੀ ਗੱਡੀ ਸਾਡੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਸਾਡੇ ਕੱਪੜੇ ਵੀ ਪਾੜ ਦਿੱਤੇ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਸੁਣੀਆਂ ਜਾਂਦੀਆਂ, ਅਸੀਂ ਉਸ ਨੂੰ ਜਾਣ ਨਹੀਂ ਦੇਵਾਂਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਗੁਰਪ੍ਰੀਤ ਸਿੰਘ ਦੀ ਨਾਭਾ ਤੋਂ ਵਿਸ਼ੇਸ਼ ਰਿਪੋਰਟ।
ਅਤੇ ਪੁਲਿਸ ਦਰਮਿਆਨ ਜਿਹੜੇ ਕਲੈਸ਼ ਹੋਏ ਸੀ, ਹੁਣ ਕੀ ਜਿਹੜਾ ਹੈਗਾ ਕਾਰਵਾਈ ਕਰਦੇ ਨੇ ਜਾਂ ਕਿਸਾਨਾਂ ਨੇ ਕੀ ਜਿਹੜਾ
ਅੱਜ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਐਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਣਾ ਜਿਹੜਾ ਪੀਸਫੁਲ ਧਰਨਾ ਖਤਮ ਕਰ ਰਹੇ ਹੈਗੇ ਨੇ। ਤੇ ਦੌਰਾਨੇ ਧਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਹੀ ਸੁਣੀ ਹੋ ਗਈ ਸੀਗੀ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ, ਤੇ ਉਹ ਪੜਤਾਲ ਅਧੀਨ ਹੈਗੀ ਹੈ ਤੇ ਜੋ ਵੀ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਅਮਲ ਚ ਲਿਆਂਦੀ ਜਾਏਗਾ।
ਉਹਨਾਂ ਨੇ ਮੰਗ ਕੀਤੀ ਵੀ ਜਿਹੜਾ ਮਾਮਲਾ ਦਰਜ ਕੀਤਾ, ਵਾਧਾ ਕੀਤਾ ਜਾਵੇ, ਕਿਹੜੇ ਕਿਹੜੇ ਬੰਦੇ ਇਨਵੋਲਵ
ਮਸਲਾ ਕੀ ਸੀ ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ, ਪੁਲਿਸ ਇਨਵੈਸਟੀਗੇਸ਼ਨ ਕਲੀਅਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਤਾਂ ਇਹ ਪੁਰਾਣਾ ਮੈਟਰ ਹੈਗਾ, ਇਹ ਵਿੱਚ ਆਲਰੇਡੀ FIR ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾਂ ਸੀਗੀਆਂ, ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟਾਇਰਾਂ ਸੰਬੰਧੀ ਸੀ, ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਉਹਦੀ ਵਾਜਿਬ ਕਾਰਵਾਈ ਜਿਹੜੀ ਅਸੀਂ ਅਮਲ ਚ ਲਿਆਵਾਂਗੇ।
CIA staff Patiala ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ, ਕੀ ਮੰਗ ਕਰ ਰਹੇ ਹੋ?
ਹਾਂਜੀ, ਇਸ ਸੰਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਧਿਆਨ ਦੇ ਵਿੱਚ ਲਿਆ ਕੇ ਜਿਹੜੀ FIR ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ CI Patiala ਦੇ
ਜਿਹੜਾ ਪੁਲਿਸ ਦਾ ਕਲੈਸ਼ ਹੋਇਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ DSP ਦੇ ਖਿਲਾਫ ਲਿਖਤੀ ਦੀ ਸ਼ਿਕਾਇਤ ਦੇਣੀ ਸੀ। ਕੀ ਲੱਗਦਾ ਵੀ ਕੋਈ ਆਪਸ ਤੁਸੀਂ ਸਮਝੌਤਾ ਕੀਤਾ ਕੋਈ?
ਨਿੱਕੀ ਮੋਟੀ ਸਕਫਲ ਸੀ, ਇਹ ਪੜਤਾਲ ਦੇ ਅਧੀਨ ਹੈ।
ਮੈਂ ਜਾਣਦਾ।
ਧਰਨਾ ਤਾਂ ਚੱਕਾਂਗੇ, ਸਾਨੂੰ FIR ਦੀ ਕਾਪੀ ਦਿੱਤੀ ਜਾਊਗੀ ਨਵੇਂ ਤਰ੍ਹਾਂ। FIR ਦਰਜ ਕੀਤੀ ਜਾ ਰਹੀ ਹੈਗੀ, ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਹੈ।
ਨਾ ਹੋ ਰਿਹਾ
ਇਹ ਦਰਖਾਸਤ ਹੈਗੀ ਹੈ, ਮੈਟਰ ਜਾਂਚ ਦਾ ਮੈਟਰ ਹੈਗਾ, ਜਿਵੇਂ ਅੱਗੇ ਆਏਗਾ।
ਜੋ ਇਸ ਬਿਆਨ ਦੇ ਵਿੱਚ ਆ, ਬਿਆਨ ਦੇ ਆਧਾਰ ਤੇ FIR ਹੋ ਰਹੀ ਹੈ ਨਵੀਂ?
ਹਾਂਜੀ, ਬਿਲਕੁਲ, ਬਿਆਨ ਦੇ ਆਧਾਰ ਤੇ।
ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ, ਉਹਨਾਂ ਦੇ ਖਿਲਾਫ FIR ਹੋ।
ਇਹ ਪੜਤਾਲ ਦਾ ਮੈਟਰ ਦੇ ਰਹੇ ਹੈਗੇ, ਐਪਲੀਕੇਸ਼ਨ ਦੇ ਦਿੱਤੀ ਹੈਗੀ ਹੈ। ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਾਰਵਾਈ ਅੱਗੇ ਚਲਾਵਾਂਗੇ।
ਹੁਣ ਕਿਸਾਨ ਤੇ ਪੁਲਿਸ ਦਾ ਆਪਸੀ ਮਸਲਾ ਨਿਬੜ ਗਿਆ ਸਾਰਾ ਜੀ?
ਆਲਮੋਸਟ ਨਿਬੜ ਚੁੱਕਿਆ ਹੈਗਾ।
ਕਿਸਾਨ ਕਹਿੰਦੇ ਜਿੰਨਾ ਚਿਰ FIR ਦੀ ਕਾਪੀ ਸਾਨੂੰ ਨਹੀਂ ਦਿੰਦੇ, ਅਸੀਂ ਇੱਥੋਂ ਨਹੀਂ ਜਾਵਾਂਗੇ।
ਉਹ FIR ਦਰਜ ਹੋ ਚੁੱਕੀ ਹੈ, ਗੱਲਬਾਤ ਹੋ ਚੁੱਕੀ ਹੈਗੀ, ਸਾਡੀ ਆਪਸ ਵਿੱਚ ਸਹਿਮਤੀ ਬਣ ਚੁੱਕੀ ਹੈਗੀ।
ਤਾਂ ਕਿਹਨਾਂ ਕਿਹਨਾਂ ਦਾ ਨਾਮ ਐਡ ਕਰਨ ਦੀ ਗੱਲ ਕਰ ਰਹੇ ਹੋ?
ਇਹ ਪੜਤਾਲ ਅਧੀਨ ਐਪਲੀਕੇਸ਼ਨ ਦਿੱਤੀ ਹੈਗੀ, ਅਸੀਂ ਵੇਖਦੇ ਹੈਗੇ ਹਾਂ। ਧੰਨਵਾਦ।
ਜੀ, ਹੁਣ ਜਿਹੜੀ ਮੀਟਿੰਗ ਹੋਈ ਆ, ਕੀ ਹੋਇਆ?
ਦੇਖੋ, ਦੋ ਮੀਟਿੰਗਾਂ ਸਾਡੀਆਂ ਇੱਥੇ ਨਾਭੇ ਦੇ DSP ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਨੇ। ਪਹਿਲੀ ਮੀਟਿੰਗ ਵਿੱਚ ਕੁਝ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਸਿੱਟੇ ਤੇ ਆਪਾਂ ਪੁੱਜੇ ਹੈਗੇ ਹਾਂ ਕਿ ਅਸੀਂ ਤੁਰੰਤ ਜਿਹੜੀ FIR ਹੈ ਆਪਣੀ ਐਪਲੀਕੇਸ਼ਨ ਦੇ ਆਧਾਰ ਤੇ ਉਹ ਦਰਜ ਕਰਨ ਲੱਗਦੇ ਹਾਂ। ਜਦੋਂ ਤੁਰੰਤ ਸਾਡੀ FIR ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ।
ਕਿਹੜੀ FIR ਦੀ ਗੱਲ ਕਰਦੇ?
ਜਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ, ਉਹ ਨਾਭੇ ਦੇ ਵਿੱਚ ਆਈਆਂ ਸੀ, ਪੱਪੂ ਪੰਕਜ ਦਾ ਸਮਾਨ ਬਰਾਮਦ ਹੋਇਆ, ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ। ਅਸੀਂ ਮੰਗ ਕੀਤੀ ਹੋਈ ਕਿ FIR ਦਰਜ ਕਰਕੇ ਬੰਦਿਆਂ ਤੇ 22 ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਤੇ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ, ਬੰਦਿਆਂ ਦੀ ਗ੍ਰਿਫਤਾਰੀ ਕਰੋ, ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ, ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ, ਜਿਹਦੇ ਵਿੱਚ ਭਾਂਡੇ ਸੀਗੇ, ਕੱਪੜੇ ਸੀਗੇ, ਸਿਲੰਡਰ ਸੀਗੇ, ਏਸੀ ਸੀਗੇ, ਕੂਲਰ ਸੀਗੇ, ਪੱਖੇ ਸੀਗੇ। ਵੀ ਇਹ ਸਾਰੇ ਕਿੰਨੇ ਬੰਦੇ ਇਹ 'ਚ ਇਨਵੋਲਵ ਹੈਗੇ, ਕਿਹਦੇ ਟਰੈਕਟਰ ਗਏ ਹੈ, ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ, ਕਿਹੜਾ ਕਬਾੜੀਆ ਇਹਨਾਂ ਵੱਢੇ ਹੋਏ ਸਮਾਨ ਨੂੰ ਲੈ ਗਿਆ।
ਇੱਕ ਪੰਕਜ ਪੱਪੂ ਦਾ ਪਰਚਾ ਦਰਜ ਹੈਗਾ, ਹੁਣ ਤੁਸੀਂ ਦੂਜੇ ਦੀ ਮੰਗ ਕਰਦੇ ਹੋ ਜਿਹੜੀ ਲਵਾਰਸ ਮਿਲੀ ਹੈ।
ਬਿਲਕੁਲ, ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਹਾਂ, ਲਵਾਰਸ ਵੀ, ਟਰਾਲੀ ਵਾਲਾ ਵੀ, ਤੇ ਜਿਹੜੀ ਟਰਾਲੀ ਦੇ ਟਾਇਰ ਇੱਕ ਦੇ ਸ਼ਨਾਖਤ ਹੋਣੇ ਰਹਿੰਦੇ ਸੀ, ਉਹਦੇ ਸ਼ਨਾਖਤ ਕੀਤੇ, ਉਹ ਪਰਚਾ ਵੀ ਪੱਪੂ ਪੰਕਜ ਤੇ ਹੋਊਗਾ, ਕਿਉਂਕਿ ਉਹ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ। ਸੋ ਇਸ ਕਰਕੇ ਇਹਨਾਂ ਨੇ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ। ਦੇਖਦੇ ਹਾਂ ਕਿੰਨੇ ਸਮੇਂ 'ਚ FIR launch ਹੋ ਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਓਨਾ ਚਿਰ ਬੈਠੇ ਹਾਂ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ, ਇਹ CIA staff ਨੂੰ ਪਟਿਆਲੇ ਨੂੰ ਦਿੱਤਾ ਜਾਵੇ, ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵੱਈਆ ਇੱਥੋਂ ਦੇ ਦਾ, ਨਾਭੇ ਦੇ ਦਾ, ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ, ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਦੇ ਹੁੰਦੇ ਆ, ਜਿਵੇਂ ਆਮ ਆਦਮੀ ਪਾਰਟੀ ਦੇ ਚਹੇਤੇ ਆ ਪੱਪੂ ਹੋਣੀ ਜਾਂ ਉਹਦੀ ਪਤਨੀ ਸਮੰਤਾ ਚਾਵਲਾ ਇੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ। ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਾਮੀ ਭਰੀ ਹੈ ਵੀ ਇਹ ਕੇਸ ਤੁਹਾਡਾ CI ਨੂੰ ਦੇ ਦਿੱਤਾ।
ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ
DSP ਦਾ ਜਿਹੜਾ ਕਲੈਸ਼ ਹੋਇਆ ਜੀ, ਉਹਦੇ ਚ ਕੀ?
ਦੇਖੋ, DSP ਦਾ ਜਿਹੜਾ ਮਸਲਾ ਸੀ, ਉਹ ਸੀ ਕਿਉਂਕਿ DSP ਜੋ ਬੇਟੀ ਹੈ, ਆਪਣੇ ਪਰਿਵਾਰਾਂ ਚੋਂ ਨੇ। ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਵੀ ਸਾਡਾ ਕੋਈ ਉਹਦੇ ਵਿੱਚ ਕਸੂਰ ਨਹੀਂ ਸੀ, ਨਾ ਹੀ ਕੋਈ ਦੋਸ਼ ਹੈ। ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ, ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ, ਨਾ ਅਸੀਂ ਬੋਲੇ। ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆ ਪ੍ਰੋਗਰਾਮ ਦੇ ਵਿੱਚ ਜਿਹੜੇ ਟੈਂਟ ਲੱਗੇ ਤੇ ਦਰੀਆਂ ਵਿਛੀਆਂ ਨੇ ਲੰਘੋਗੇ, ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ? ਅਸੀਂ ਸਟੇਜ ਤੇ ਤਾਂ ਬੈਠੇ ਸੀਗੇ, ਸਾਡੇ ਕੋਲ ਆ ਜਾਂਦੇ, ਸਾਨੂੰ ਮਿਲ ਲੈਂਦੇ, ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ। ਅਸੀਂ ਤਾਂ ਐਂਬੂਲੈਂਸ ਵੀ ਤਾਂ ਲੰਘਾਉਂਦੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਦੇ, ਨਹੀਂ ਤਾਂ ਚਲੋ ਅਸੀਂ ਤੁਹਾਡਾ ਘਿਰਾਓ ਕਰ ਰੱਖਿਆ, ਐਲਾਨੀਆ ਕੀਤਾ ਹੈ, ਸਟੇਜ ਤੋਂ ਐਲਾਨ ਕਰਕੇ ਟੈਂਟ ਲਾਏ ਹੋਏ ਆ, ਦਰੀਆਂ ਵਿਛੀਆਂ ਨੇ, ਤੇ ਤੁਹਾਨੂੰ ਲੰਘਣਾ ਹੀ ਨਹੀਂ ਚਾਹੀਦਾ ਸੀ। ਸਭ ਤੋਂ ਪਹਿਲੀ ਵੱਡੀ ਗੱਲ ਹੈ। ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨੂੰ ਲੱਗਦਾ ਸਮਝਿਆ ਹੋਊ, ਅਸੀਂ ਤਾਂ ਕਹਿ ਕੇ ਆਏ ਹਾਂ, ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਵੀ ਸ਼ਾਇਦ ਕਿਤੇ ਨਾ ਕਿਤੇ ਆਪਾਂ ਤੋਂ ਫਰਕ ਰਿਹਾ। ਅਸੀਂ ਤਾਂ ਇਹ ਸਮਝਦੇ ਹਾਂ ਕਿ ਅੰਦੋਲਨਾਂ 'ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਅਫਸਰਾਂ ਦੇ ਘਿਰਾਓ ਕੀਤੇ ਹੈਗੇ ਆ, ਡੀਸੀਆਂ ਦੇ ਘਿਰਾਓ ਕੀਤੇ ਆ, ਐਸਐਸਪੀਆਂ ਦੇ ਘਿਰਾਓ ਕੀਤੇ ਆ, ਇਹੋ ਜਿਹੀਆਂ ਨੌਬਤਾਂ ਕਦੇ ਨਹੀਂ ਆਈਆਂ। ਇਹ 'ਚੋਂ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ, ਅਸੀਂ ਤਾਂ ਇਹੀ ਕਹਾਂਗੇ।